ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬੰਦ ਦਾ ਅਸਰ ਹੈ ਦੇਖਣ ਨੂੰ ਮਿਲਿਆ। 117 ਜਗ੍ਹਾ ਜਿਹੜਾ ਕੀ ਹੈ ਉਹ ਜਾਮ ਲੱਗਿਆ ਹੈ। ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦਾ ਚੰਡੀਗੜ੍ਹ ਰੋਡ, ਇਹ ਸੜਕ ਹੈ ਜਿਹੜੀ ਹੈ ਚੰਡੀਗੜ੍ਹ ਵੱਲ ਨੂੰ ਜਾਂਦੀ ਹੈ, ਜਿਸ ਜਗ੍ਹਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ, ਸੜਕ ਜਾਮ ਕੀਤੀ ਗਈ ਹੈ। ਕਾਰਨ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਰੋਸ ਹੈ ਜਿਹੜਾ ਉਹ ਜਾਰੀ ਕੀਤਾ ਜਾ ਰਿਹਾ। ਇੱਕ ਪਾਸੇ ਸਿੰਘੂ ਬਾਰਡਰ ਤੇ ਕਿਸਾਨ ਤੇ ਜਿਹੜੀ ਆ ਹਰਿਆਣਾ ਪੁਲਿਸ ਆਹਮਣੇ ਸਾਹਮਣੇ ਹੋਈ ਪਈ ਹੈ, ਉੱਥੇ ਹੀ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਕੀ ਅਸਰ ਦੇਖਣ ਨੂੰ ਮਿਲਿਆ। ਪੰਜਾਬ ਦੇ ਜਿਹੜੇ ਕੀ ਹੈ ਜ਼ਿਲ੍ਹੇ ਆ, ਉਹਨਾਂ ਦੇ ਵਿੱਚ 117 ਜਗ੍ਹਾ ਜਿਹੜਾ ਕੀ ਹੈ ਜਾਮ ਲੱਗਿਆ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਜਾਮ ਹੈ ਉਹ ਲੱਗਿਆ ਹੋਇਆ। ਜਿਹੜੀ ਐਮਰਜੈਂਸੀ ਸੇਵਾਵਾਂ ਉਹਨਾਂ ਨੂੰ ਛੂਟ ਦਿੱਤੀ ਗਈ ਹੈ, ਜਿਵੇਂ ਐਂਬੂਲੈਂਸ ਦੇਖ ਸਕਦੇ ਹੋ ਤੁਸੀਂ, ਉਧਰ ਐਂਬੂਲੈਂਸ ਆਈ ਤੇ ਐਂਬੂਲੈਂਸ ਨੂੰ ਰਾਹ ਜਿਹੜਾ ਉਹ ਦਿੱਤਾ ਜਾ ਰਿਹਾ, ਜਿਹੜਾ ਉਹਨਾਂ ਨੂੰ ਲੰਘਣ ਦੇ ਲਈ ਰਾਹ ਦਿੱਤਾ ਜਾ ਰਿਹਾ, ਹੋਰ ਕਿਸੇ ਨੂੰ ਲੰਘਣ ਜਿਹੜਾ ਨਹੀਂ ਦਿੱਤਾ ਜਾਊਗਾ। ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ, ਹੋਰ ਕੋਈ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਰਾਹ ਜਿਹੜਾ ਨਹੀਂ ਦਿੱਤਾ ਜਾਊਗਾ। ਜਿਹੜੇ ਪ੍ਰਾਈਵੇਟ ਵਾਹੀਕਲ ਆ ਉਹਨਾਂ ਨੂੰ ਨਹੀਂ ਰਸਤੇ ਦਿੱਤੇ ਜਾਣਗੇ। ਐਮਰਜੈਂਸੀ ਜਿਹੜੀਆਂ ਸੇਵਾਵਾਂ ਉਸ ਨੂੰ ਲੰਘਣ ਦੇ ਲਈ ਛੂਟ ਹੈ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਪਹਿਲੇ ਹੀ ਕਹਿ ਦਿੱਤਾ ਗਿਆ ਸੀ, ਭਾਰਤ ਬੰਦ ਦਾ ਐਲਾਨ ਹੈ ਕਰ ਦਿੱਤਾ ਗਿਆ ਸੀ, ਜਿਹੜੇ ਹੋਰ ਲੋਕ ਹੈ ਲੰਘਣ ਦੀ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਬਹਿਸਬਾਜ਼ੀ ਵੀ ਕੀਤੀ ਜਾ ਰਹੀ ਹੈ। ਉਹ ਗੱਡੀਆਂ ਐਂਬੂਲੈਂਸ ਦੇ ਪਿੱਛੇ ਲੰਘਾਉਣ ਦੀ ਜਿਹੜੀ ਹੈ ਉਹ ਜਿੱਦ ਕੀਤੀ ਜਾ ਰਹੀ ਸੀ ਤੇ ਉਸ ਗੱਡੀ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਐਂਬੂਲੈਂਸ ਨੂੰ ਲੰਘਾ ਦਿੱਤਾ ਗਿਆ, ਪਿੱਛੇ ਹੋਰ ਉਹਨਾਂ ਦੀਆਂ ਫੈਮਿਲੀ ਦੀਆਂ ਗੱਡੀਆਂ ਸੀ, ਉਹਨਾਂ ਨੂੰ ਵੀ ਲੰਘਾਉਣ ਦਿੱਤਾ ਜਾ ਰਿਹਾ। ਸਾਰਾ ਜਾਮ ਜਿਹੜਾ ਕਰ ਦਿੱਤਾ ਗਿਆ। ਦੂਜਾ ਰਸਤਾ ਜਿਹੜਾ ਮਾਛੀਵਾੜੇ ਵੱਲ ਨੂੰ ਜਾਂਦਾ ਉਹ ਵੀ ਬੰਦ ਕੀਤਾ ਗਿਆ। ਤਮਾਮ ਜਿਹੜੀ ਨਾਅਰੇਬਾਜ਼ੀ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਵੱਲੋਂ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬੰਦ ਦਾ ਅਸਰ ਹੈ ਦੇਖਣ ਨੂੰ ਮਿਲਿਆ। 117 ਜਗ੍ਹਾ ਜਿਹੜਾ ਕੀ ਹੈ ਉਹ ਜਾਮ ਲੱਗਿਆ ਹੈ। ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦਾ ਚੰਡੀਗੜ੍ਹ ਰੋਡ, ਇਹ ਸੜਕ ਹੈ ਜਿਹੜੀ ਹੈ ਚੰਡੀਗੜ੍ਹ ਵੱਲ ਨੂੰ ਜਾਂਦੀ ਹੈ, ਜਿਸ ਜਗ੍ਹਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ, ਸੜਕ ਜਾਮ ਕੀਤੀ ਗਈ ਹੈ। ਕਾਰਨ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਰੋਸ ਹੈ ਜਿਹੜਾ ਉਹ ਜਾਰੀ ਕੀਤਾ ਜਾ ਰਿਹਾ। ਇੱਕ ਪਾਸੇ ਸਿੰਘੂ ਬਾਰਡਰ ਤੇ ਕਿਸਾਨ ਤੇ ਜਿਹੜੀ ਆ ਹਰਿਆਣਾ ਪੁਲਿਸ ਆਹਮਣੇ ਸਾਹਮਣੇ ਹੋਈ ਪਈ ਹੈ, ਉੱਥੇ ਹੀ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਕੀ ਅਸਰ ਦੇਖਣ ਨੂੰ ਮਿਲਿਆ। ਪੰਜਾਬ ਦੇ ਜਿਹੜੇ ਕੀ ਹੈ ਜ਼ਿਲ੍ਹੇ ਆ, ਉਹਨਾਂ ਦੇ ਵਿੱਚ 117 ਜਗ੍ਹਾ ਜਿਹੜਾ ਕੀ ਹੈ ਜਾਮ ਲੱਗਿਆ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਜਾਮ ਹੈ ਉਹ ਲੱਗਿਆ ਹੋਇਆ। ਜਿਹੜੀਆਂ ਐਮਰਜੈਂਸੀ ਸੇਵਾਵਾਂ ਉਹਨਾਂ ਨੂੰ ਛੂਟ ਦਿੱਤੀ ਗਈ ਹੈ, ਜਿਵੇਂ ਐਂਬੂਲੈਂਸ ਦੇਖ ਸਕਦੇ ਹੋ ਤੁਸੀਂ, ਉਧਰ ਐਂਬੂਲੈਂਸ ਆਈ ਤੇ ਐਂਬੂਲੈਂਸ ਨੂੰ ਰਾਹ ਜਿਹੜਾ ਉਹ ਦਿੱਤਾ ਜਾ ਰਿਹਾ।
ਨਿਕਲੀ ਹੈਗੀ
ਜਿਹੜਾ ਉਹਨਾਂ ਨੂੰ ਲੰਘਣ ਦੇ ਲਈ ਰਾਹ ਦਿੱਤਾ ਜਾ ਰਿਹਾ, ਹੋਰ ਕਿਸੇ ਨੂੰ ਲੰਘਣ ਜਿਹੜਾ ਨਹੀਂ ਦਿੱਤਾ ਜਾਊਗਾ। ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ, ਹੋਰ ਕੋਈ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਰਾਹ ਜਿਹੜਾ ਨਹੀਂ ਦਿੱਤਾ ਜਾਊਗਾ। ਜਿਹੜੇ ਪ੍ਰਾਈਵੇਟ ਵਾਹੀਕਲ ਆ ਉਹਨਾਂ ਨੂੰ ਨਹੀਂ ਰਸਤੇ ਦਿੱਤੇ ਜਾਣਗੇ। ਐਮਰਜੈਂਸੀ ਜਿਹੜੀਆਂ ਸੇਵਾਵਾਂ ਉਸ ਨੂੰ ਲੰਘਣ ਦੇ ਲਈ ਛੂਟ ਹੈ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਪਹਿਲੇ ਹੀ ਕਹਿ ਦਿੱਤਾ ਗਿਆ ਸੀ, ਭਾਰਤ ਬੰਦ ਦਾ ਐਲਾਨ ਹੈ ਕਰ ਦਿੱਤਾ ਗਿਆ ਸੀ। ਜਿਹੜੇ ਹੋਰ ਲੋਕ ਹੈ ਲੰਘਣ ਦੀ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹਿਸਬਾਜ਼ੀ ਵੀ ਕੀਤੀ ਜਾ ਰਹੀ ਹੈ। ਉਹ ਗੱਡੀਆਂ ਐਂਬੂਲੈਂਸ ਦੇ ਪਿੱਛੇ ਲੰਘਾਉਣ ਦੀ ਜਿਹੜੀ ਹੈ ਉਹ ਜਿੱਦ ਕੀਤੀ ਜਾ ਰਹੀ ਸੀ ਤੇ ਉਸ ਗੱਡੀ ਨੂੰ ਨਹੀਂ ਲੰਘਣ ਦਿੱਤਾ ਜਾ ਰਿਹਾ। ਦੇਖ ਸਕਦੇ ਹੋ
ਕੇਸ ਆ ਕੋਈ, ਡੈਥ ਕੇਸ ਆ ਕੋਈ, ਉਹ ਐਂਬੂਲੈਂਸ ਦੇ ਵਿੱਚ ਡੈਥ ਹੋ ਗਈ ਆ, ਉਹਦੇ ਪਰਿਵਾਰ ਮੈਂਬਰ ਨੇ।
ਤੇ ਉਹਦੇ ਪਰਿਵਾਰਕ ਮੈਂਬਰ ਹੈ, ਜਾ ਲੈਣ ਤੋਂ ਫਿਰ ਰੋਕਦੇ ਕਿਉਂ?
ਹਾਂਜੀ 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 ਹਾਂਜੀ, ਜਾ ਲੈਣ ਦਿਓ ਕੋਈ।
ਉਹਨਾਂ ਦੇ ਪਰਿਵਾਰਕ ਮੈਂਬਰ ਹੈ, ਕਹਿੰਦੇ ਉਹਨਾਂ ਦੀ ਘਰੀ ਜਿਹੜੀ ਹੈ ਡੈਥ ਹੋ ਗਈ, ਇਸ ਕਰਕੇ ਉਹਨਾਂ ਦੀ ਜਿਹੜੀ ਹੈ ਫੈਮਿਲੀ ਹੈ, ਪਰਿਵਾਰਕ ਮੈਂਬਰ, ਉਹਨਾਂ ਨੂੰ ਜਾਣ ਦੀ ਇਜਾਜ਼ਤ ਹੈ ਜਿਹੜੀ ਦਿੱਤੀ ਜਾ ਰਹੀ ਹੈ। ਇਹ ਰਸਤਾ ਜਿਹੜਾ ਸਾਹਨੇਵਾਲ ਨੂੰ ਜਾ ਰਿਹਾ ਉਹ ਵੀ ਬੰਦ ਕਰ ਦਿੱਤਾ ਗਿਆ। ਇੱਕ ਰਸਤਾ ਜਿਹੜਾ ਕੀ ਹੈ ਦੂਜਾ ਉਹ ਮਾਛੀਵਾੜੇ ਵੱਲ ਨੂੰ ਜਾਂਦਾ ਉਹ ਵੀ ਹੈ, ਉਹ ਵੀ ਜਿਹੜਾ ਉਹ ਬੰਦ ਕੀਤਾ ਗਿਆ ਹੈ। ਐਂਬੂਲੈਂਸ ਨੂੰ ਲੰਘਾ ਦਿੱਤਾ ਗਿਆ, ਪਿੱਛੇ ਹੋਰ ਉਹਨਾਂ ਦੀਆਂ ਫੈਮਿਲੀ ਦੀਆਂ ਗੱਡੀਆਂ ਸੀ, ਉਹਨਾਂ ਨੂੰ ਵੀ ਲੰਘਾਉਣ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਇਕੱਠ ਹੁੰਦਾ ਹੋਇਆ ਨਜ਼ਰ ਆ ਰਿਹਾ, ਗੱਡੀਆਂ ਜਿਹੜੀਆਂ ਲੰਘਾਈਆਂ ਜਾ ਰਹੀਆਂ, ਇਕੱਠ ਹੁੰਦਾ ਹੋਇਆ ਦਿਖਾਈ ਦੇ ਰਿਹਾ। ਕਹਿੰਦੇ ਪਰਿਵਾਰਕ ਮੈਂਬਰ ਆ ਜਿਹੜੇ ਐਂਬੂਲੈਂਸ 'ਚ ਆ, ਉਹ ਕਿਸੇ ਦੀ ਡੈਥ ਹੋ ਗਈ ਤੇ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ। ਪਹਿਲੇ ਗੱਡੀਆਂ ਰੋਕ ਲਿੱਤੀਆਂ ਗਈਆਂ ਸੀ, ਹੁਣ ਗੱਡੀਆਂ ਲੰਘਾਈਆਂ ਜਾ ਰਹੀਆਂ। ਦੋਨੇ ਤਿੰਨੇ ਰਸਤੇ ਆ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਆ। 23 ਜ਼ਿਲ੍ਹੇ ਆ ਜਿਹੜੇ ਆ ਉਹ ਉਹਨਾਂ ਦੇ ਵਿੱਚ ਜਿਹੜਾ ਕੀ ਹੈ 117 ਜਗ੍ਹਾ ਦੇ ਵਿੱਚ ਜਾਮ ਜਿਹੜਾ ਲਗਾਇਆ ਗਿਆ, ਰੋਡ ਬੰਦ ਕੀਤੇ ਗਏ। ਕਈ ਪੰਜਾਬ ਦੇ ਐਸੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਦੁਕਾਨਾਂ ਵੀ ਬੰਦ ਕੀਤੀਆਂ ਗਈਆਂ, ਉੱਥੇ ਵੀ ਬੰਦ ਦਾ ਅਸਰ ਆ ਜਿਹੜਾ ਦੇਖਣ ਨੂੰ ਮਿਲਿਆ। ਗੱਡੀਆਂ ਹੋਰ ਜਿਹੜੀਆਂ ਆਂਦੀਆਂ ਹੋਈਆਂ ਨਜ਼ਰ ਆ ਰਹੀਆਂ, ਆਪਸ ਦੇ ਵਿੱਚ ਇਕੱਠ ਹੁੰਦਾ ਨਜ਼ਰ ਆ ਰਿਹਾ। ਭਾਰਤ ਬੰਦ ਦਾ ਅਸਰ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਮਾਮ ਤਸਵੀਰਾਂ ਜਿਹੜੀਆਂ ਇਹ ਕੋਹਾੜਾ ਚੌਂਕ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਭਾਰਤ ਬੰਦ ਦਾ ਅਸਰ ਆ ਜਿਹੜਾ ਦੇਖਣ ਨੂੰ ਮਿਲਿਆ। ਜਿਹੜੀ ਵਿਆਹ ਸ਼ਾਦੀ ਦੀਆਂ ਗੱਡੀਆਂ ਉਹ ਉਹਨਾਂ ਨੂੰ ਵੀ ਲੰਘਣ ਦੀ ਇਜਾਜ਼ਤ ਹੈ ਜਿਹੜੀ ਦਿੱਤੀ ਜਾ ਰਹੀ ਹੈ। ਦੂਜੇ ਕਿਸੇ ਨੂੰ ਵੀ ਪ੍ਰਾਈਵੇਟ ਵਾਹੀਕਲ ਨੂੰ ਜਿਹੜਾ ਲੰਘਣ ਨਹੀਂ ਦਿੱਤਾ ਜਾ ਰਿਹਾ। ਸਾਰਾ ਜਾਮ ਜਿਹੜਾ ਕਰ ਦਿੱਤਾ ਗਿਆ। ਦੂਜਾ ਰਸਤਾ ਜਿਹੜਾ ਮਾਛੀਵਾੜੇ ਵੱਲ ਨੂੰ ਜਾਂਦਾ ਉਹ ਵੀ ਬੰਦ ਕੀਤਾ ਗਿਆ। ਤਮਾਮ ਜਿਹੜਾ ਜਾਮ ਹੈ ਜਿਹੜਾ ਉਹ ਲਗਾਇਆ ਗਿਆ, ਪਿੱਛੇ ਵੀ ਜਾਮ ਲਾਇਆ ਗਿਆ। ਪੁਲਿਸ ਫੋਰਸ ਵੀ ਜਿਹੜੀ ਹੈ ਖੜੀ ਹੈ। ਤਮਾਮ ਜਿਹੜੀ ਨਾਅਰੇਬਾਜ਼ੀ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਕ ਪਾਸੇ ਬਾਰਡਰ ਤੇ ਕਿਸਾਨ ਜਥੇਬੰਦੀਆਂ ਇਕੱਠੇ ਹੋਈਆਂ ਹੈ, ਦੂਜੇ ਪਾਸੇ ਜਿਹੜਾ ਕਿ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਕੋਹਾੜਾ ਚੌਂਕ ਦੇ ਵਿੱਚ ਜਾਮ ਜਿਹੜਾ ਲਗਾਇਆ ਗਿਆ। ਇਹ ਸੜਕ ਜਿਹੜੀ ਮਾਛੀਵਾੜੇ ਵੱਲ ਨੂੰ ਜਾਂਦੀ ਹੈ ਉਹ ਵੀ ਸੜਕ ਹੈ ਜਿਹੜੀ ਆ ਬੰਦ ਕਰ ਦਿੱਤੀ ਗਈ ਹੈ। ਤਮਾਮ ਜਿਹੜੀਆਂ ਸੜਕਾਂ ਬੰਦ ਕਰ ਦਿੱਤੀਆਂ ਗਈਆਂ, ਚੌਂਕਾਂ ਤੇ ਧਰਨੇ ਲੱਗੇ ਆ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 117 ਜਗ੍ਹਾ ਦੇ ਵਿੱਚ ਜਾਮ ਜਿਹੜੇ ਲਗਾਏ ਗਏ। ਕਈ ਬਾਜ਼ਾਰ ਐਸੇ ਆ ਜਿਹੜੇ ਉਹ ਬੰਦ ਕਰਵਾ ਦਿੱਤੇ ਗਏ। ਇੱਥੇ ਵੀ ਤਮਾਮ ਜਿਹੜੀਆਂ ਦੁਕਾਨਾਂ ਬੰਦ ਹੈ। ਹਾਲਾਂਕਿ ਜਿਹੜੀਆਂ ਮੈਡੀਕਲ ਸੇਵਾਵਾਂ ਉਹ ਚਲਦੀਆਂ ਹੋਈਆਂ ਨਜ਼ਰ ਆ ਰਹੀਆਂ, ਮੈਡੀਕਲ ਦੀਆਂ ਦੁਕਾਨਾਂ ਖੁੱਲੀਆਂ ਗਈਆਂ ਤੇ ਤਮਾਮ ਜਿਹੜੀਆਂ ਦੁਕਾਨਾਂ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ। ਇੱਥੇ ਤਮਾਮ ਜਿਹੜੀਆਂ ਦੁਕਾਨਾਂ ਉਹ ਬੰਦ ਕਰ ਦਿੱਤੀਆਂ ਗਈਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੀ ਜਿਹੜੀਆਂ ਦੁਕਾਨਾਂ ਉਹ ਬੰਦ ਹੈ ਤੇ ਮੈਡੀਕਲ ਸਟੋਰ ਜ਼ਰੂਰ ਖੁੱਲੇ ਹੈ, ਉਹਨਾਂ ਨੂੰ ਖੋਲ੍ਹਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਗਈ ਹੈ। ਮੈਡੀਕਲ ਸੇਵਾਵਾਂ ਜਿਹੜੀਆਂ ਖੁੱਲੀਆਂ ਹੋਈਆਂ, ਮੈਡੀਕਲ ਸਟੋਰ ਖੁੱਲੇ ਹੋਏ ਆ। ਤਮਾਮ ਪੁਲਿਸ ਜਿਹੜੀ ਇੱਥੇ ਲੱਗੀ ਹੋਈ ਹੈ, ਟਰੈਕਟਰ ਲੱਗੇ ਹੋਏ ਨੇ, ਦੇਖ ਸਕਦੇ ਹੋ ਦੂਜੇ ਪਾਸੇ ਟਰੈਕਟਰ ਲਗਾਏ ਗਏ ਨੇ। ਇਸ ਪਾਸੇ ਟਰੈਕਟਰ ਲਗਾ ਕੇ ਜਗ੍ਹਾ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ। ਤਮਾਮ ਜਗ੍ਹਾ ਤੇ ਜਿਹੜਾ ਜਾਮ ਦੇਖਣ ਨੂੰ ਮਿਲਿਆ, ਭਾਰਤ ਬੰਦ ਦਾ ਅਸਰ ਹੈ ਜਿਹੜਾ ਉਹ ਪੰਜਾਬ ਦੇ ਲੁਧਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ।